ਤੇ
ਪੰਜ ਘੁੱਟ ਪਿਆਲੇ ਬਾਜੀਏ ਨਾਰੇ ਨੀ।
ਵਾਹ ਜੀ ਵਾਹ, ਇੱਥੇ ਨਾ ਢਾਬੇ ਤੋਂ ਗੁਰਦੁਆਰਾ ਅੜੀਸਰ ਪਹੁੰਚ ਚੁੱਕੇ ਆਂ ਜੀ ਤੇ ਹੁਣ ਜਾ ਕੇ ਅੰਦਰ ਗੁਰੂ ਘਰ ਮੱਥਾ ਟੇਕਦੇ ਆਂ। ਸੋ ਹਾਂਜੀ, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਪਹਿਲਾਂ ਤਾਂ ਸਾਰਿਆਂ ਨੂੰ, ਆਪਣੇ YouTube family ਨੂੰ, Facebook family ਨੂੰ, ਸਾਰਿਆਂ ਨੂੰ Happy new year. ਤੇ ਆਪਾਂ ਅੱਜ ਚੱਲੇ ਹਾਂ, ਅੱਜ ਨਵਾਂ ਸਾਲ ਆ ਤੇ ਆਪਾਂ ਗੁਰਦੁਆਰਾ ਅੜੀਸਰ ਚੱਲੇ ਆ ਮੱਥਾ ਟੇਕਣ ਵਾਸਤੇ ਤੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ 2026। ਤੇ ਮੈਂ ਚੱਲਿਆਂਗਾ ਤਾਂ ਨੀਕੂ ਚੱਲਿਆ ਤੇ ਸਤਨਾਮ ਆਉਂਦਾਗਾ ਤੇ ਆਪਾਂ ਤਿੰਨੇ ਅੱਜ ਚੱਲੇ ਆ ਅੜੀਸਰ ਗੁਰਦੁਆਰਾ ਮੱਥਾ ਟੇਕਣ। ਤੇ ਬਾਕੀ ਤੁਹਾਨੂੰ ਰਾਹ 'ਚ ਵੀ ਮਿਲਾਂਗੇ, ਜਾਂਦੇ ਜਾਂਦੇ ਗੱਲਾਂ ਬਾਤਾਂ ਕਰਦੇ ਹਾਂ, ਹੋਰ ਚੱਲਦੇ ਹਾਂ। ਤੇ ਹੁਣ ਚੱਲਦੇ ਹਾਂ ਜੀ ਆਪਾਂ। ਸੋ ਮਿੱਤਰੋ, ਆਪਾਂ ਹੁਣ ਬੜਬਰ ਆਪਣੇ ਪਿੰਡ ਖੜੇ ਆ, ਇੱਥੇ ਢਾਬੇ ਤੇ ਮੰਡੀ ਦੇ ਮੂਹਰੇ ਦੇਖ ਲਓ, ਉਹ ਰਹੀ ਦਾਣਾ ਮੰਡੀ। ਤੇ ਇੱਥੇ ਅਸੀਂ ਵੈਸੇ ਹੀ ਰੁਕ ਗਏ ਸੀ, ਨੀਗੁਣ ਦਾ ਪਰਨਾ ਬੰਨਣਾ ਸੈੱਟ ਕਰਨਾ ਸੀ।
ਦੀਏ ਮੁਟਿਆਰੇ ਨੀ, ਪੰਜ ਘੁੱਟ ਪਿਆਲੇ ਬਾਜੀਏ ਨਾਰੇ ਨੀ।
ਤੇ ਵਾਹ ਜੀ ਵਾਹ, ਇੱਥੇ ਨਾ ਢਾਬੇ ਦੇ ਬਹੁਤ ਬਹੁਤ ਸੋਹਣੇ ਤਸਵੀਰਾਂ ਬਣੀਆਂ ਹੋਈਆਂ ਨੇ, ਮੂਰਤੀਆਂ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦੀਆਂ, ਘੈਂਟ ਆ। ਤੇ ਬਾਬਾ ਇਹਨਾਂ ਹੈ ਪਾਣੀ ਖਿੱਚ ਰਹੀ ਆ।
ਮੈਂ ਪੜ੍ਹਦੀ ਸੀ ਸਕੂਲੇ ਜੀ, ਅੱਜ ਪਾਣੀ ਵੇਚ ਰਹੀ ਆ।
ਤੇ ਮਿੱਤਰੋ ਦੇਖ ਲਓ, ਬਹੁਤ ਘੈਂਟ ਬਣੇ ਹੋਏ ਨੇ। ਅਸੀਂ ਇੱਥੇ ਰੁਕ ਗਏ ਸੀ, ਚਲੋ ਨਾਲੇ ਗੁਰਦੁਆਰਾ ਅੜੀਸਰ ਮੱਥਾ ਟੇਕਣ ਚੱਲਦੇ ਆ, ਨਾਲੇ ਇੱਧਰ ਦੇਖੋ ਢਾਬਾ ਬਣਿਆ ਹੋਇਆ, ਰੁਕਿਓ ਜ਼ਰੂਰ ਏ। ਜਾਓ ਹੋਏ ਆਪਣਾ ਯਾਰ ਬੇਲੀ, ਰਾਤਾਂ ਨੂੰ ਯਾਰ ਬੇਲੀ ਖੜਾ ਸਾਡਾ ਸੀ ਲਾਟਰਨ ਬਾਰੇ ਬੱਲਾ ਫੋੜ ਤੇ ਇਹਦਾ ਸ਼ੀਸ਼ਾ ਕਿੱਧਰ ਗਿਆ ਇਹਦਾ।
ਸਾਰੇ ਇਹਦੇ ਪੂਰਤ ਲੱਗੀ ਹੋਈ ਹੈ ਜੀ, ਬੱਲ ਦੇਖ ਲਓ।
ਆਹਨੂੰ ਸਾਰਾ।
ਕਿਉਂ ਯਾਰੀ ਇਹਦੇ ਨਾਲ ਮੇਰੀ ਬਹੁਤ ਪੁਰਾਣੀ।
ਚਲੋ ਜੀ, ਤੁਹਾਨੂੰ ਮਿਲਦੇ ਆ ਰਾਹ 'ਚ ਜਾ ਕੇ ਹੁਣ ਆਪਾਂ ਫਿਰ। ਹਾਂ, ਹੋਰ ਬਾਬਾ ਜੀ ਕੀ ਕਹਿਣਾ?
Happy new year.
Happy new year. ਮਿੱਤਰੋ, ਹੁਣ ਪਵਾ ਲਿਆ ਆਪਾਂ ਮੋਟਰਸਾਈਕਲ 'ਚ ਤੇਲ ਤੇ ਚੱਲਦੇ ਆ ਅੱਗੇ ਨੂੰ ਚੱਲੇ ਆਪਣੇ। ਹਾਂਜੀ, ਫਾਈਨਲੀ ਆਪਾਂ ਗੁਰੂ ਘਰ ਅੜੀਸਰ ਪਹੁੰਚ ਚੁੱਕੇ ਹਾਂ ਮੱਥਾ ਟੇਕਣ ਵਾਸਤੇ ਤੇ ਆਪਾਂ ਮੋਟਰਸਾਈਕਲ ਆਪਣੀ ਪਾਰਕਿੰਗ 'ਚ ਖੜਾਤਾ। ਤੇ ਐਤਕੀ ਨਵੇਂ ਸਾਲ ਕਰਕੇ ਸੰਗਤ ਬਹੁਤ ਆਈ ਆ। ਸਾਨੂੰ ਰਾਹ 'ਚ ਥੋੜੇ ਫਰੈਂਡ ਮਿਲੇ ਸੀ, ਦੋਸਤ ਮਿਲੇ ਸੀ ਤੇ ਆਪਾਂ ਉਹਨਾਂ ਨੂੰ ਮਿਲਣ ਕੇ ਉਹਨਾਂ ਨੇ ਦੱਸਿਆ, ਕਹਿੰਦੇ ਮੱਥਾ ਟੇਕ ਲਓ, ਭੀੜ ਬਹੁਤ ਆ ਨਵੇਂ ਸਾਲ ਕਰਕੇ। ਤੇ ਆਪਾਂ ਹੁਣ ਗੁਰੂ ਘਰ ਮੱਥਾ ਟੇਕਦੇ ਆ ਤੇ ਮਿਲਦੇ ਆਪਾਂ, ਦੇਖਦੇ ਆ ਬਾਕੀ। ਓਕੇ, ਤੋ ਗੁਰਦੁਆਰਾ ਅੜੀਸਰ ਪਹੁੰਚ ਚੁੱਕੇ ਆਂ ਜੀ ਤੇ ਹੁਣ ਜਾ ਕੇ ਅੰਦਰ ਗੁਰੂ ਘਰ ਮੱਥਾ ਟੇਕਦੇ ਆਂ।
ਗੁਰੂ ਘਰ ਅੜੀਸਰ ਤੇ ਤੁਹਾਨੂੰ ਦਿਖਾਉਂਦੇ ਆ ਇਧਰੋਂ ਤੇ ਗੁਰਦੁਆਰਾ ਅੜੀਸਰ। ਤੇ ਹੁਣ ਆਪਾਂ ਗੁਰਦੁਆਰਾ ਗੁਰੂ ਘਰ ਮੱਥਾ ਟੇਕਣ ਚੱਲਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ। ਦੁਬਾਰਾ ਮੱਥਾ ਟੇਕ ਕੇ ਤੇ ਅਸੀਂ ਹੁਣ ਲਿਆ ਪ੍ਰਸ਼ਾਦ ਹੀ, ਹੁਣ ਪ੍ਰਸ਼ਾਦ ਖਾਂਦੇ ਆ ਤੇ ਚਾਹ ਵੀ ਛਕੋਗੇ ਮੁੰਡਿਓ? ਚਾਹ ਚੂਹ ਛਕ ਕੇ ਤੇ ਆਪਾਂ ਗੁਰਦੁਆਰਾ ਅੜੀਸਰ ਤੋਂ ਚੱਲਦੇ ਪਾਉਂਦੇ ਆ। ਸੋ ਹਾਂਜੀ, ਤੇ ਗੁਰਦੁਆਰਾ ਅੜੀਸਰ ਅਸੀਂ ਮੱਥਾ ਟੇਕ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਤੇ ਪਾਰਕਿੰਗ 'ਚ ਆ ਕੇ ਆਪਣਾ ਮੋਟਰਸਾਈਕਲ ਚੱਕ ਕੇ ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਤੇ ਕੋਈ ਗੱਲ ਨਹੀਂ, ਫੇਰ ਆਵਾਂਗੇ, ਫੇਰ ਆਪਾਂ ਗੁਰੂ ਘਰ ਮੱਥਾ ਟੇਕ ਕੇ ਜਾਵਾਂਗੇ। ਤੇ ਬਾਕੀ ਚੱਲਦੇ ਹਾਂ, ਤੁਹਾਨੂੰ ਮਿਲਦੇ ਹਾਂ ਰਾਹ 'ਚ। ਤੇ ਜੱਸੂ ਨੂੰ ਵੀ ਮਿਲ ਕੇ ਆਣਾ ਆਪਾਂ, ਮਿਲਦੇ ਹਾਂ ਤੁਹਾਨੂੰ ਜੱਸੂ ਹੋ ਜਾ। ਤੇ ਆ ਚੁੱਕਿਆ ਜੱਸੂ ਨੂੰ ਲੈਣ ਵਾਸਤੇ, ਬਾਕੀ ਇਹਦਾ ਹਾਲ ਚਾਲ ਪੁੱਛਦੇ ਆ।
ਤੇ ਜੱਸੂ ਨੂੰ ਵੀ ਵੱਡੇ ਵੱਡੇ ਪੰਪ ਦਿੱਤੇ ਜਾ ਰਹੇ ਨੇ ਘਰੇ ਲਿਜਾਣ ਦੇ।
ਪੰਪ ਨਹੀਂ, ਜੱਸੂ ਪੰਪ ਤੇ ਲੈ ਕੇ ਆਇਆ ਮਿੱਤਰੋ, ਤੇ ਆਪਾਂ ਇਹਨੂੰ ਲੈਣ ਆਏ ਆ। ਤੇ ਦੇਖਦੇ ਆ ਕੀ ਸਰਾਲਾ।
Happy new year ਵੀਰੇ, happy new year.
Happy new year ਬਾਈ, ਹੈਪੀ ਨਿਊ ਇਅਰ। ਅੱਜ ਨਿਊ ਇਅਰ ਕਰਕੇ ਗਏ ਆ ਬਾਈ, ਇਹ ਤੂੰ ਬਸ ਠੀਕ ਹੀ ਆ, ਫਰੀ ਰਹੀ ਆ। ਤੇ ਚੱਲੇਗਾ ਕਿਉਂ? ਟਾਈਮ ਤਾਂ ਹੋਈ ਪਿਆਗਾ ਤਾਂ ਕੀ ਆ, ਅੱਧੇ ਘੰਟੇ ਨੂੰ ਕੀ ਆ। ਸੋ ਮਿੱਤਰੋ, ਤੇ ਹੁਣ ਘਰ ਨੂੰ ਆਪਾਂ ਚੱਲਾਂਗੇ ਤੇ ਆਪਾਂ ਜੱਸੂ ਨੂੰ ਮਿਲਦੇ ਆ ਤੇ ਮਿਲਦੇ ਆ ਆਪਾਂ।
ਓਏ ਜੋ ਇਹਨਾਂ ਉਹਨਾਂ ਨੂੰ ਓਏ ਘਰ ਨੇ।